ਸਮੁੱਚੀ ਹੀ ਸਾਧ ਸੰਗਤ, ਤੁਹਾਡਾ ਬਹੁਤ ਧੰਨਵਾਦ ਹੈ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕਾਕੜੇ ਦਾ ਜਿਵੇਂ ਤੁਸੀਂ ਜਾਣਦੇ ਹੋ, ਸਹਿਜਪੁਰਾ ਸਾਹਿਬ ਨੇ ਦੱਸਿਆ ਕਿ ਸਰਦਾਰ ਹਰਜੀਤ ਸਿੰਘ ਜੀ ਨੇ ਉੱਦਮ ਕਰਕੇ ਤੁਹਾਡੇ ਦਰਸ਼ਨ ਕਰਾਏ ਨੇ। ਅਸੀਂ ਸਰਦਾਰ ਹਰਜੀਤ ਸਿੰਘ ਜੀ ਗੁਰਾਇਆ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਹੁਣ ਅਸਲ ਗੱਲ ਇਹ ਹੈ ਕਿ ਜਿਹੜੀ ਜੰਗ ਆਪਾਂ ਛੇੜੀ ਹੈ, ਇਹ ਕੋਈ ਅੱਜ ਦੀ ਨਹੀਂ ਛੇੜੀ ਹੋਈ। ਇਹ ਖਾਸ ਕਰਕੇ 1984 ਦਾ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹ ਤੋਂ ਬਾਅਦ ਨਾ ਤਾਂ ਸਾਡੀ ਕੌਮ ਅੰਦਰੋਂ ਟਿਕ ਕੇ ਬੈਠੀ ਹੈ ਤੇ ਨਾ ਹੀ ਪੰਜਾਬ ਜਾਂ ਦੁਨੀਆ ਭਰ 'ਚ ਸਿੱਖ ਜਿਹੜੇ ਨੇ ਉਹ ਟਿਕ ਕੇ ਬੈਠੇ ਨੇ। ਤੁਸੀਂ ਮੈਨੂੰ ਲੱਗਦਾ ਹੈ ਬਹੁਤੇ ਪਾਕਿਸਤਾਨ ਤੋਂ ਆਏ ਹੋਵੋਗੇ, ਤੁਹਾਨੂੰ ਉਹ 47 ਵੀ ਤੁਹਾਡੇ ਬਜ਼ੁਰਗਾਂ ਨੇ, ਜਿਹੜੇ ਤੁਸੀਂ ਆਪ ਤਾਂ ਲਗਭਗ ਮੇਰੀ ਉਮਰ ਵਾਲੇ ਹੋ ਜਾਂ ਇਸ ਤੋਂ ਛੋਟੇ ਹੋ, ਤੁਹਾਡੇ ਬਜ਼ੁਰਗਾਂ ਨੇ ਜ਼ਰੂਰ ਦੱਸਿਆ ਹੋਊਗਾ, ਜਿਵੇਂ ਮੈਨੂੰ ਮੇਰੇ ਬਜ਼ੁਰਗਾਂ ਨੇ ਦੱਸਿਆ ਕਿ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚ ਅਸੀਂ ਆਪਣੀਆਂ ਜ਼ਮੀਨਾਂ, ਜਾਇਦਾਦਾਂ, ਧੀਆਂ, ਨੂੰਹਾਂ, ਪੁੱਤਰ ਛੱਡ ਕੇ ਆਏ ਹਾਂ। ਇੱਥੇ ਇੱਕ ਮਿੰਟ ਲਈ ਸਾਨੂੰ ਸੋਚਣਾ ਪਊਗਾ ਕਿ ਜੇ ਅਸੀਂ ਛੱਡ ਕੇ ਆਏ ਹਾਂ ਤਾਂ ਉਹ ਕਿਹੜਾ ਕਾਰਨ ਸੀ ਕਿ ਜੇ ਅਸੀਂ ਆਪਣਾ ਸਾਰਾ ਕੁਝ ਛੱਡ ਕੇ ਆ ਗਏ। ਉਹਦਾ ਕਾਰਨ ਇਹ ਸੀ, ਸਾਡੇ ਬਜ਼ੁਰਗਾਂ ਨੂੰ ਲੱਗਿਆ ਕਿ ਜਿੱਥੇ ਜੇ ਅਸੀਂ ਪਾਕਿਸਤਾਨ ਵਾਲੇ ਪਾਸੇ ਰਹਿ ਗਏ ਤਾਂ ਅਸੀਂ ਜ਼ਮੀਨਾਂ ਜਾਇਦਾਦਾਂ ਦੇ ਵਾਰਸ ਤਾਂ ਰਹਾਂਗੇ, ਪਰ ਅਸੀਂ ਆਪਣੀ ਸਿੱਖੀ ਸ਼ਾਇਦ ਨਾ ਬਚਾ ਸਕੀਏ। ਆਹ ਜਿਹੜਾ ਵੱਡਾ ਇੱਕ ਸੋਚ ਸੀ, ਇਹਨੂੰ ਲੈ ਕੇ ਦੇਖੋ ਪਿੰਡਾਂ ਦੇ ਪਿੰਡ, ਨਗਰਾਂ ਦੇ ਨਗਰ, ਜ਼ਿਲ੍ਹਿਆਂ ਦੇ ਜ਼ਿਲ੍ਹੇ ਇੱਕ ਆਪੋ ਧਾਏ ਇੱਧਰ ਨੂੰ ਆਏ ਵੀ ਭਾਈ ਜਿੱਥੇ ਆਪਣੀ ਕੌਮ ਬੈਠੀ ਹੈ, ਜ਼ਿਆਦਾ ਗਿਣਤੀ 'ਚ ਬੈਠੀ ਹੈ, ਆਪਾਂ ਉੱਥੇ ਜਾ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਤੋਰੀਏ। ਬਹੁਤ ਮੁਸ਼ਕਲ ਹੁੰਦਾ ਹੈ ਜਦੋਂ ਦੇਸ਼ ਵੀ ਬਦਲ ਜਾਏ, ਇਲਾਕਾ ਵੀ ਬਦਲ ਜਾਏ, ਜ਼ਮੀਨ ਜਾਇਦਾਦ ਵੀ ਬਦਲ ਜਾਏ, ਫਿਰ ਜਾ ਕੇ ਸਟੇਬਲ ਹੋਣਾ। ਪਰ ਅੱਜ ਜਿਹੜਾ ਸਾਡੇ ਨਾਲ ਵਿਸ਼ਵਾਸਘਾਤ ਹੋਇਆ ਹੈ, ਇਸ ਮੁਲਕ 'ਚ ਅਸੀਂ ਆਏ ਹਾਂ, ਪਰ ਇਸ ਮੁਲਕ ਨੇ ਵੀ ਸਾਡੇ ਨਾਲ ਉਹ ਨਹੀਂ ਕੀਤੀ ਜੋ ਸਾਡੀ ਕੁਰਬਾਨੀ ਸੀ ਕੌਮੀ ਤੌਰ ਤੇ, ਉਹ ਨਹੀਂ ਕੀਤੀ। ਲੱਖਾਂ ਰਸਤੇ ਹੁੰਦੇ ਨੇ ਗੱਲਬਾਤ ਦੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ, ਉਹਨਾਂ ਨੇ ਸੰਤ ਜਰਨੈਲ ਸਿੰਘ ਜੀ ਨਾਲ ਇੱਕ ਵੀ ਗੱਲ ਨਹੀਂ ਤੋਰੀ, ਕਿਉਂਕਿ ਉਹ ਚਾਹੁੰਦੇ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕੀਏ। ਹੁਣ ਅਸੀਂ ਲੋਕ ਜਿਹੜੇ ਆਪਣਾ ਸਾਰਾ ਕੁਝ ਸਿੱਖੀ ਵਾਸਤੇ ਛੱਡ ਕੇ ਆਏ ਸੀ, ਅਸੀਂ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ ਕਿ ਦਰਬਾਰ ਸਾਹਿਬ ਤੇ ਹਮਲਾ ਹੋਵੇ ਤੇ ਅਸੀਂ ਟਿਕ ਕੇ ਬੈਠ ਜਾਈਏ? ਉਸ ਤੋਂ ਪਹਿਲਾਂ ਦੀ ਇੱਕ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਕਿ 1984 'ਚ ਬੇਸ਼ੱਕ ਦੁਨੀਆ ਭਰ ਨੇ ਦੇਖਿਆ ਕਿ ਸਾਡੀ ਕੌਮ ਨਾਲ ਕੀ ਹੋਇਆ ਹੈ। ਪਰ ਸਾਡੀ ਕੌਮ ਨਾਲ ਉਸ ਤੋਂ 6 ਸਾਲ ਪਹਿਲਾਂ ਵੀ ਬਹੁਤ ਵੱਡਾ ਵਰਤਾਰਾ ਹੋਇਆ ਸੀ, ਜਿਹੜਾ ਭਾਵੇਂ ਦਰਬਾਰ ਸਾਹਿਬ ਦੇ ਹਮਲੇ ਤੋਂ ਮੈਨੂੰ ਛੋਟਾ ਲੱਗਦਾ ਹੈ, ਪਰ ਕੌਮੀ ਤੌਰ ਤੇ ਉਹ ਵੀ ਬਹੁਤ ਵੱਡੀ ਘਟਨਾ ਸੀ, ਜਿਹੜੀ 1978 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਹੋਈ। 78 ਦੀ ਵਿਸਾਖੀ ਯਾਦ ਕਰੀਏ ਆਪਾਂ ਸਾਰੇ, ਜਿਹੜੇ ਛੋਟੇ ਹੋ ਉਹ ਪੜ੍ਹੋ, ਮੇਰੀ ਉਮਰ ਵਾਲੇ ਜਿਹੜੇ ਬੈਠੇ ਹੋ ਉਹਨਾਂ ਦੇ ਅੱਖਾਂ ਦੇ ਟਾਈਮ, ਉਹਨਾਂ ਦੇ ਸਮਿਆਂ ਦੀ ਗੱਲ ਹੈ। 1978 ਦੀ ਵਿਸਾਖੀ, 13 ਅਪ੍ਰੈਲ, 13 ਸਾਡੇ ਸਿੱਖ ਆ ਸੜਕ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਤਲਬ ਕਿ ਸ਼ਹੀਦ ਕਰਤੇ। ਅਰਦਾਸ ਕਰਕੇ ਉਹ ਜਥਾ ਤੋਰਿਆ ਸੀ ਸੰਤ ਜਰਨੈਲ ਸਿੰਘ ਜੀ ਨੇ ਮੰਜੀ ਸਾਹਿਬ ਤੋਂ, ਤੇ ਲੈ ਕੇ ਗਏ ਸੀ ਭਾਈ ਫੌਜਾ ਸਿੰਘ। ਭਾਈ ਫੌਜਾ ਸਿੰਘ ਸਮੇਤ 13 ਸਿੱਖ ਸ਼ਹੀਦ ਕਰਤੇ। ਪਰ ਗੱਲ ਇਹ ਹੈ ਕਿ ਉਸ ਟਾਈਮ ਰਾਜ ਕਿਹਦਾ ਸੀ? ਰਾਜ ਸੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ। 1978 ਦੀਆਂ ਤੁਸੀਂ ਰਿਪੋਰਟਾਂ ਕੱਢ ਕੇ ਦੇਖ ਲਓ। ਹੁਣ ਅਫਸੋਸ ਵਾਲੀ ਗੱਲ ਕਿਹੜੀ ਹੈ, ਦਰਦ ਵਾਲੀ ਗੱਲ ਕਿਹੜੀ ਹੈ ਕਿ ਉਹ ਜਿਹੜਾ ਕਤਲੇਆਮ ਸਾਡਾ ਹੋਇਆ ਹੈ, ਜਿਹਦੀ ਮੈਂ ਗੱਲ ਕਰ ਰਿਹਾ, ਅੱਜ ਉਸ ਗੱਲ ਨੂੰ 47 ਸਾਲ ਹੋ ਗਏ ਨੇ, ਅੱਧੀ ਸਦੀ। 47 ਸਾਲ ਦੇ ਵਿੱਚ ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਕੈਦ ਨਹੀਂ ਹੋਈ, ਸਜ਼ਾ ਨਹੀਂ ਹੋਈ, ਬਾਇੱਜ਼ਤ ਬਰੀ ਕਰਤੇ। ਕਿਉਂ? ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਚਲਾਨ ਹੀ ਇੰਨਾ ਕਮਜ਼ੋਰ ਪੇਸ਼ ਕੀਤਾ। ਪਹਿਲੀ ਗੱਲ ਇਹ ਕਿ ਸਾਡਾ ਕਤਲੇਆਮ ਹੋਇਆ ਅੰਮ੍ਰਿਤਸਰ ਤੇ ਮੁਕੱਦਮਾ ਚੱਲਿਆ ਕਰਨਾਲ ਹਰਿਆਣੇ 'ਚ। ਕਿਉਂ ਬਈ? ਜਿੱਥੇ ਘਟਨਾ ਵਾਪਰੀ ਹੈ ਕੀ ਉੱਥੇ ਅਦਾਲਤਾਂ ਨਹੀਂ ਨੇ? ਉੱਥੇ ਗਵਾਹੀਆਂ, ਇਹ ਸਾਰਾ ਕੁਝ ਨੂੰ ਪਾਸੇ ਕਰਕੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨਾਲ ਰਿਆਇਤ ਕੀਤੀ। ਇਸੇ ਕਰਕੇ ਅੱਜ ਤੱਕ ਕਿਸੇ ਨੂੰ ਉਹਦੇ ਵਿੱਚ ਸਜ਼ਾ ਨਹੀਂ ਹੋਈ, ਸਾਰੇ ਬਾਇੱਜ਼ਤ, ਕੁਝ ਮਰ ਗਏ ਹੋਣਗੇ, ਕੁਝ ਫਿਰਦੇ ਹੋਣਗੇ, ਇਹ ਤਾਂ ਰਿਕਾਰਡ 'ਚੋਂ ਦੇਖਿਆ ਜਾ ਸਕਦਾ। ਮੈਂ ਘਟਨਾ ਦੀ ਗੱਲ ਕਰਦਾ। ਉਹ ਤੋਂ ਬਾਅਦ 84 ਹੋਈ ਹੈ। ਪਰ ਮੈਂ ਪੰਜਾਬ ਦੇ ਲੋਕਾਂ ਨੂੰ, ਖਾਸ ਕੇ ਜਿਹੜੇ ਆਪਾਂ ਸਿੱਖੀ ਕਰਕੇ ਸਭ ਕੁਝ ਛੱਡ ਕੇ ਆਏ ਆ, ਮੈਂ ਉਹਨਾਂ ਨੂੰ ਇੱਕ ਸ਼ਿਕਵਾ ਵੀ ਕਰਦਾ, ਉਹਨਾਂ ਦਾ ਪੁੱਤ ਹੋਣ ਦੇ ਨਾਤੇ, ਉਹਨਾਂ ਦਾ ਭਰਾ ਹੋਣ ਦੇ ਨਾਤੇ, ਕਿ ਉਸ 78 ਦੀ ਘਟਨਾ ਤੋਂ ਬਾਅਦ ਵੀ ਪੰਜਾਬ ਦੇ ਲੋਕਾਂ ਨੇ 3 ਵਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਿਰ ਦੁਬਾਰਾ ਚੀਫ ਮਿਨਿਸਟਰ ਬਣਾਇਆ ਤੇ ਕਿਸੇ ਨੇ ਨਹੀਂ ਪੁੱਛਿਆ ਵੀ ਪ੍ਰਕਾਸ਼ ਸਿੰਘ ਦੱਸ ਤਾਂ ਸਹੀ ਵੀ ਉਹ ਜਿਹੜੇ 13 ਸਿੰਘ ਸ਼ਹੀਦ ਕਰਤੇ ਸੀ 13 ਅਪ੍ਰੈਲ ਨੂੰ ਅੰਮ੍ਰਿਤਸਰ ਸ਼ਹਿਰ 'ਚ, ਉਹਦਾ ਦੋਸ਼ੀ ਕੌਣ ਲੱਭੇ ਹੀ ਤੂੰ? ਹੁਣ ਫਿਰ ਤੈਨੂੰ ਚੀਫ ਮਿਨਿਸਟਰ ਬਣਾ ਰਹੇ ਹਾਂ ਦੁਬਾਰਾ 3 ਵਾਰ, 97, 7 ਤੇ 12, 3 ਵਾਰ ਫਿਰ ਚੀਫ ਮਿਨਿਸਟਰ ਬਣਾਇਆ। ਇਹ ਘਟਨਾ ਕਦੇ ਨਾ ਭੁੱਲਿਓ ਕਿ ਸਾਡੇ ਤੋਂ ਵੀ ਗਲਤੀਆਂ ਹੋਈਆਂ ਨੇ, ਤਾਂ ਸਾਡੀ ਕੌਮ ਦਾ ਅੱਜ ਹਾਲ ਇਹ ਹੈ ਕਿ ਸਾਡੇ 2 ਮੋਰਚੇ ਲੱਗੇ ਸੀ ਆ ਪਿਛਲੇ ਦਿਨਾਂ 'ਚ।
ਇੱਕ ਤਾਂ ਹੁਣ ਕੱਲ੍ਹ ਚੁੱਕਿਆ ਕਿਉਂਕਿ ਅੰਮ੍ਰਿਤਪਾਲ ਸਿੰਘ ਜੀ ਦੀ ਇਲੈਕਸ਼ਨ ਲੜਨੀ ਹੈ, ਤੇ ਇੱਕ ਆ ਮੋਹਾਲੀ ਹਜੇ ਵੀ ਲੱਗਿਆ ਹੋਇਆ। SDM ਵੀ ਸਾਡੇ ਕੋਲ ਨਹੀਂ ਆਉਂਦਾ, ਜਿਹਦੇ ਅੱਗੇ ਅਬਦਾਲੀ ਝੁਕਦਾ ਸੀ, ਉਸ ਕੌਮ ਦੇ ਅੱਗੇ ਅੱਜ SDM ਹੀ ਨਹੀਂ ਆਉਂਦਾ। ਇਹਨਾਂ ਕਰਤੂਤਾਂ ਕਰਕੇ, ਇਹਨਾਂ ਲੀਡਰਾਂ ਦੀਆਂ ਕਰਤੂਤਾਂ ਕਰਕੇ ਅਸੀਂ ਇੰਨੇ ਹਲਕੇ ਹੋ ਗਏ ਹਾਂ। ਇਹ ਗਲਤੀਆਂ ਆਪਾਂ ਨੇ ਕੀਤੀਆਂ ਨੇ, ਪਰ ਕੁਝ ਸਮਾਂ ਹੁੰਦਾ ਹੈ ਕਿ ਅਸੀਂ ਇਕੱਠੇ ਬੈਠ ਕੇ ਸਾਰੇ ਸ਼ਿਕਵੇ ਭੁਲਾ ਕੇ ਅਗਲੀ ਜਿਹੜੀ ਰਣਨੀਤੀ ਹੈ ਉਹਨੂੰ ਕੌਮੀ ਤੌਰ ਤੇ ਵਿਚਾਰ ਸਕੀਏ। ਉਹ ਟਾਈਮ ਆਇਆ ਹੈ ਜਦੋਂ ਆਪਾਂ ਆਪਣੇ ਅੰਦਰ ਝਾਤ ਮਾਰ ਕੇ ਇਹ ਫੈਸਲੇ ਕਰਨੇ। ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਕਾਂਗਰਸ ਨੇ ਜੋ ਸਾਡੇ ਨਾਲ ਕੀਤਾ ਹੈ, ਚਾਹੇ ਉਹਨੂੰ ਪਟਿਆਲੇ ਦੇ ਰੂਪ 'ਚ ਲੈ ਲਈਏ, ਚਾਹੇ ਪੰਜਾਬ ਦੇ ਰੂਪ 'ਚ ਲੈ ਲਈਏ, ਚਾਹੇ ਇੰਡੀਆ ਦੇ ਰੂਪ 'ਚ ਲੈ ਲਈਏ, ਉਹ ਸਾਡੀ ਕਾਤਲ ਜਮਾਤ ਸੀ, ਉਹ ਕਾਤਲ ਜਮਾਤ ਹੈ ਤੇ ਉਹ ਹਮੇਸ਼ਾ ਰਹੂਗੀ। 1984 ਦਾ ਜਿਹੜਾ ਦਰਬਾਰ ਸਾਹਿਬ ਦਾ ਹਮਲਾ ਹੈ, ਉਹ ਕਾਂਗਰਸ ਦੇ ਰਾਜ 'ਚ ਹੋਇਆ ਹੈ। ਦਿੱਲੀ ਸਾਡਾ ਕਤਲੇਆਮ ਹੋਇਆ, ਉਹ ਵੀ 1984 'ਚ ਹੋਇਆ, ਉਹ ਵੀ ਕਾਂਗਰਸ ਦੇ ਰਾਜ 'ਚ ਹੋਇਆ। ਕਾਂਗਰਸੀਆਂ ਨੇ ਕਰਵਾਇਆ ਆਪ। ਜਿੱਥੋਂ ਤੱਕ ਪਟਿਆਲੇ ਦਾ ਸਵਾਲ ਹੈ, ਇਹ ਤਾਂ ਸਾਰਾ ਖਾਨਦਾਨ ਸਿੱਖਾਂ ਦਾ ਗਦਾਰ ਤੇ ਦੁਸ਼ਮਣ ਹੈ। ਯਾਦਵਿੰਦਰ ਸਿੰਘ ਕਾਂਗਰਸ ਵੱਲੋਂ ਬਣਿਆ, ਉਹ ਤੁਹਾਡੇ ਨਾਲ ਵਫਾ ਨਹੀਂ ਨਿਭਾ ਸਕਿਆ। ਇੱਕ ਗੱਲ ਮੈਂ ਤੁਹਾਨੂੰ ਦੱਸ ਕੇ ਚੱਲਿਆ ਅੱਜ, ਜਿਹੜੀ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ। ਜਦੋਂ ਪਾਕਿਸਤਾਨ ਹਿੰਦੁਸਤਾਨ ਦੀ ਵੰਡ ਹੋਈ ਹੈ, ਉਸ ਵਕਤ ਜਿਹੜਾ ਫੈਸਲਾ ਹੋਇਆ ਸੀ ਕਿ ਜਿਹੜੀਆਂ ਪ੍ਰਿੰਸਲੀ ਸਟੇਟਸ ਨੇ, ਜਿਹੜੇ ਵੀ ਰਾਜ ਘਰਾਣੇ ਨੇ, ਉਹ ਫੈਸਲਾ ਕਰ ਸਕਦੇ ਨੇ ਸਾਰੇ ਇੰਡੀਆ ਦੇ ਵਿੱਚ ਕਿ ਉਹਨਾਂ ਨੇ ਇੰਡੀਆ ਨਾਲ ਰਹਿਣਾ, ਪਾਕਿਸਤਾਨ ਨਾਲ ਰਹਿਣਾ ਕਿ ਆਜ਼ਾਦ ਰਹਿਣਾ। ਇਹ ਤਿੰਨੇ ਆਪਸ਼ਨ ਉਹਨਾਂ ਕੋਲ ਸੀਗੀਆਂ ਜਿਹੜੀਆਂ ਸਟੇਟ ਸੀ। ਪਟਿਆਲਾ ਵੀ ਇੱਕ ਸਟੇਟ ਸੀ। ਤੇ ਤੁਸੀਂ ਰਿਕਾਰਡ ਕੱਢ ਕੇ ਦੇਖਿਓ, ਪਟੇਲ ਜਿਹੜਾ ਬੰਦਾ RSS ਦਾ ਸੀ, ਪਰ ਗ੍ਰਹਿ ਮੰਤਰੀ ਬਣਾਇਆ ਸੀ ਕਾਂਗਰਸ ਨੇ। ਇਹ ਗੱਲਾਂ ਆਮ ਤੌਰ ਤੇ ਚੱਲਦੀਆਂ ਨਹੀਂ, ਪਰ ਇਹ ਸਾਡੀ ਕੌਮ ਦੀ ਹੋਣੀ ਲਿਖਣ ਵਾਲੀਆਂ ਘਟਨਾਵਾਂ ਨੇ। ਬੰਦਾ ਉਹ RSS ਦਾ ਸੀ ਪਟੇਲ, ਪਰ ਉਹ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ, ਨਹਿਰੂ ਨੇ। ਤਾਂ ਨਹਿਰੂ ਨੇ ਬਣਾਇਆ ਹੋਇਆ ਗ੍ਰਹਿ ਮੰਤਰੀ ਸਭ ਤੋਂ ਪਹਿਲਾਂ ਪਟਿਆਲੇ ਆਇਆ। ਤੁਹਾਡੇ ਪਟਿਆਲੇ ਸ਼ਹਿਰ ਦੇ ਵਿੱਚ ਜਿਹੜਾ ਕਿਲ੍ਹਾ ਚੌਂਕ ਹੈ, ਕਿਲ੍ਹਾ ਚੌਂਕ ਦੇ ਉੱਪਰ ਖੜ੍ਹ ਕੇ ਮਹਾਰਾਜਾ ਯਾਦਵਿੰਦਰ ਸਿੰਘ ਨੇ ਪਟੇਲ ਨੂੰ ਕਿਹਾ ਕਿ ਮੈਂ ਆਪਣੀ ਸਟੇਟ, ਆਪਣਾ ਰਾਜ ਤੁਹਾਡੇ ਨਾਲ ਮਿਲਾਉਣਾ। ਸਭ ਤੋਂ ਪਹਿਲੀ ਸਟੇਟ ਤੁਹਾਡੇ ਗਦਾਰ ਰਾਜੇ ਯਾਦਵਿੰਦਰ ਸਿੰਘ ਨੇ ਹਿੰਦੁਸਤਾਨ ਦੇ ਵਿੱਚ ਮਿਲਾਈ ਹੈ, ਸਿੱਖਾਂ ਦੀ ਸਟੇਟ। ਇਹ ਤੁਹਾਨੂੰ ਕਿਸੇ ਨੇ ਦੱਸਣਾ ਨਹੀਂ, ਪਰ ਕਿਤਾਬਾਂ 'ਚ ਹੈ, ਇਹ ਨਹੀਂ ਕਿ ਮੈਂ ਜ਼ਬਾਨੀ ਕਹਿ ਰਿਹਾ। ਉਹ ਤੋਂ ਬਾਅਦ ਅਮਰਿੰਦਰ ਸਿੰਘ 81 ਦੇ ਵਿੱਚ ਕੋਸ਼ਿਸ਼ਾਂ ਕਰਦਾ ਸੀ ਕਿ ਸੰਤ ਭਿੰਡਰਾਂ ਵਾਲੇ ਨਾਲ ਗੱਲ ਕਰਾਂ ਜਾਂ ਕਰਾਵਾਂ, ਪਰ ਉਹਦੇ ਲੀਡਰ ਰਾਜੀਵ ਗਾਂਧੀ ਹੁਣੀ ਜਦੋਂ ਨਹੀਂ ਮੰਨੇ, ਉਹਨੇ ਉਹ ਐਮਪੀ ਕਾਂਗਰਸ ਦਾ ਸੀ। ਉਹਦੋਂ ਬਾਅਦ ਫਿਰ ਐਮਪੀ ਕਾਂਗਰਸ ਦਾ ਬਣ ਗਿਆ, ਵਿੱਚੋਂ ਥੋੜੀ ਦੇਰ ਅਕਾਲੀ ਵੀ ਬਣਿਆ। ਕੀ ਉਹ ਸਾਨੂੰ ਭੁਲੇਖਾ ਪਾਉਣ ਲਈ ਆਇਆ ਸੀ ਕਿ ਨਹੀਂ ਆਇਆ ਸੀ, ਇਹ ਤੁਸੀਂ ਸੋਚੋ। ਜਦੋਂ ਤੁਹਾਡਾ ਜ਼ੋਰ ਪਕੜਦਾ ਹੈ, ਫਿਰ ਉਧਰੋਂ ਇੱਕ ਬੰਦਾ ਆਉਂਦਾ ਹੈ, ਆ ਕੇ ਤੁਹਾਡਾ ਲੀਡਰ ਬਣ ਜਾਂਦਾ ਹੈ ਤੇ ਫਿਰ ਵਾਪਸ ਉੱਥੇ ਜਾ ਕੇ ਉਹ ਚੀਫ ਮਿਨਿਸਟਰ ਬਣ ਗਿਆ। 2 ਚ ਵੀ ਬਣਿਆ ਤੇ 17 ਚ ਵੀ ਬਣਿਆ। ਪਰ ਤੁਹਾਡੇ ਮਸਲੇ ਨਾ ਬਾਦਲਾਂ ਨੇ ਹੱਲ ਕੀਤੇ, ਨਾ ਕਾਂਗਰਸ ਨੇ ਹੱਲ ਕੀਤੇ। ਫਿਰ ਤੁਸੀਂ 4 ਵਾਰ ਪ੍ਰਨੀਤ ਕੌਰ ਨੂੰ ਐਮਪੀ ਬਣਾਇਆ ਇਸ ਪਟਿਆਲੇ ਤੋਂ, ਜਿਹੜੀ ਇਲੈਕਸ਼ਨ ਹੁਣ ਮੈਂ ਲੜ ਰਿਹਾ ਤੇ ਉਹ ਵੀ ਲੜ ਰਹੇ ਨੇ, ਪਰ ਅੱਜ ਉਹ ਲੜ ਕਿਹਦੇ ਰਹੇ ਨੇ? ਪਟਿਆਲੇ ਦੇ ਲੋਕਾਂ ਨੇ ਬੀਬੀ ਪ੍ਰਨੀਤ ਕੌਰ ਨੂੰ ਕਾਂਗਰਸੀ ਕਹਿ ਕੇ ਵੋਟਾਂ ਪਾਈਆਂ, ਅੱਜ ਉਹ ਬੀਜੇਪੀ ਦੀ ਨੁਮਾਇੰਦਾ ਹੈ। ਜਿਹੜੇ ਬੰਦੇ ਰਾਤੋਂ ਰਾਤ ਆਪਣਾ ਫਾਇਦਾ ਦੇਖ ਕੇ ਧੜੇ ਬਦਲ ਸਕਦੇ ਨੇ, ਉਹ ਤੁਹਾਨੂੰ ਤੇ ਮੈਨੂੰ ਕੀ ਸਮਝਦੇ ਨੇ? ਸੋ ਉਹਨਾਂ ਦੇ ਮੁਕਾਬਲੇ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕਿਰਦਾਰ ਦੇਖੋ। ਕਦੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਜਾਂ ਸਾਡੇ ਲੀਡਰਾਂ ਨੇ ਕਦੇ ਪਾਰਟੀਆਂ ਬਦਲੀਆਂ ਨੇ? ਔਖੇ ਸਮੇਂ ਸਾਡੇ ਤੇ ਵੀ ਆਏ ਨੇ, ਉਹਨਾਂ ਤੇ ਤਾਂ ਆਏ ਨਹੀਂ ਨਾ। ਉਹਨਾਂ ਤਾਂ ਆਪਣਾ ਜਿਹੜਾ ਕਰਪਸ਼ਨ ਨਾਲ ਕਮਾਇਆ ਹੋਇਆ ਧਨ ਹੈ ਉਹੀ ਬਚਾਉਣਾ ਹੈ। ਜੇ ਨਹੀਂ ਬਚਾਉਂਦੇ ਤਾਂ ਮਹਿਲ 'ਚ ਤਾਂ ਉਹ ਬੈਠ ਸਕਦੇ ਨੇ, ਪਰ ਉਹ ਕਹਿੰਦੇ ਹਜੇ ਇਹ ਬਚਾਉਣਾ ਹੈ ਤੇ ਅੱਗੇ ਹੋਰ ਕਮਾਉਣਾ ਹੈ, ਉਸ ਕਰਕੇ ਗਏ ਨੇ ਨਾ। ਅਸੀਂ ਤਾਂ ਸਭ ਕੁਝ ਗਵਾ ਕੇ ਵੀ ਤੁਹਾਡੇ ਕਦੇ ਅਸੀਂ ਧੜੇ ਨਹੀਂ ਬਦਲੇ। ਸਾਡੀ ਸਾਰੀ ਪਾਰਟੀ ਨੇ, ਉਹਨਾਂ ਨੇ ਹਰ ਮੁਸ਼ਕਲ ਸਹੀ ਹੈ। ਕੀ ਸਾਨੂੰ ਮਤਲਬ ਕਿ ਆਫਰਾਂ ਨਹੀਂ ਆਉਂਦੀਆਂ? ਆਹ ਬੈਠੇ ਨੇ ਕਸ਼ਮੀਰੀ ਸਾਹਿਬ, 1984 ਦਾ ਜਦੋਂ ਹਮਲਾ ਹੋਇਆ ਦਰਬਾਰ ਸਾਹਿਬ ਤੇ, ਤਾਂ ਉਦੋਂ ਅਮਰਿੰਦਰ ਸਿੰਘ ਨੇ ਵੀ ਕਾਂਗਰਸ ਛੱਡੀ, ਸਤਵੰਤ ਸਿੰਘ ਮੋਹੀ ਨੇ ਵੀ ਕਾਂਗਰਸ ਛੱਡੀ, ਤੇ ਤੀਜਾ ਨਾਮ ਸੀ ਪਟਿਆਲੇ ਵਿੱਚੋਂ ਸਰਦਾਰ ਹਰਭਜਨ ਸਿੰਘ ਕਸ਼ਮੀਰੀ ਦਾ। ਇਹ ਉਸ ਵਕਤ ਮਿਊਨਿਸਪਲ ਕਮੇਟੀ ਦੇ ਮੇਅਰ ਸੀਗੇ ਜਦੋਂ 84 ਦਾ ਹੋਇਆ, ਇਹਨਾਂ ਨੇ ਮੇਅਰਸ਼ਿਪ ਛੱਡੀ, ਉਹਨਾਂ ਨੇ ਐਮਪੀਸ਼ਿਪ ਛੱਡੀ ਤਾਂ ਇਹਨਾਂ ਨੇ ਮੇਅਰਸ਼ਿਪ ਛੱਡੀ। ਉਸ ਤੋਂ ਬਾਅਦ ਇੱਕ ਟਾਈਮ ਆਇਆ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਨੂੰ ਕਿਹਾ ਵੀ ਹੁਣ ਆਪਾਂ ਵਾਪਸ ਚਲੀਏ। ਇਹ ਕਹਿੰਦੇ ਨਾ, ਮੈਂ ਤੁਹਾਡੇ ਨਾਲ ਕਾਂਗਰਸ ਜ਼ਰੂਰ ਛੱਡੀ ਹੈ, ਪਰ ਉਹ ਰੋਸ ਹਜੇ ਬਰਕਰਾਰ ਹੈ। ਜਦ ਤੱਕ ਇਹ ਰੋਸ ਰਹੂਗਾ, ਮੈਂ ਸਿੱਖ ਕੌਮ ਦੇ ਨਾਲ ਰਹੂੰਗਾ, ਹੋਰ ਕਿਸੇ ਨਾਲ ਨਹੀਂ ਰਹਾਂ।
ਬੋਲੇ ਸੋ ਨਿਹਾਲ।
ਸੋ ਜੇ ਇਹ ਚੀਜ਼ਾਂ ਤੁਹਾਡੀ ਪਾਰਟੀ ਨੇ ਨਹੀਂ ਸਵੀਕਾਰ ਕੀਤੀਆਂ, ਤਾਂ ਅੱਜ ਵਕਤ ਹੈ ਤੁਸੀਂ ਵਿਚਾਰ ਕੇ ਇਹਨਾਂ ਗੱਲਾਂ ਉੱਤੇ ਪਹਿਰਾ ਦਿਓ। ਮੇਰੇ ਦੋ ਹੀ ਨਾਅਰੇ ਨੇ, ਮੈਂ ਪੰਥ ਦੇ ਵਾਸਤੇ ਲੜਨਾ ਚਾਹੁੰਦਾ, ਪੰਜਾਬ ਦੇ ਵਾਸਤੇ ਲੜਨਾ ਚਾਹੁੰਦਾ, ਕਿਉਂਕਿ ਪੰਥ ਤੇ ਪੰਜਾਬ ਤੋਂ ਬਿਨਾਂ ਸਾਡੀ ਹੋਂਦ ਨਹੀਂ ਹੈ। ਆਪਾਂ ਆਪਣੀ ਹੋਂਦ ਬਚਾਉਣੀ ਹੈ। ਜਿਵੇਂ ਦੀਪ ਸਿੱਧੂ ਤੁਹਾਨੂੰ ਕਹਿ ਕੇ ਗਿਆ ਕਿ ਖੇਤਾਂ ਦੇ ਨਾਲ ਨਾਲ ਆਪਣੇ ਪੁੱਤ ਵੀ ਸਾਂਭੋ। ਪੁੱਤ ਹੁੰਦੀ ਆ ਸਾਡੀ ਹੋਂਦ, ਧੀਆਂ ਪੁੱਤ ਹੁੰਦੇ ਨੇ ਸਾਡੀ ਹੋਂਦ, ਅਗਲੀ ਪੀੜ੍ਹੀ। ਅਸੀਂ ਸਾਰਿਆਂ ਨੇ ਆਪਣੇ ਟਾਈਮ ਤੇ ਚਲੇ ਜਾਣਾ, ਇਹ ਸਰਕਲ ਚੱਲਦਾ ਰਹਿਣਾ। ਕੁਝ ਜੰਮ ਗਿਆ, ਕੁਝ ਮਰ ਗਿਆ, ਕੁਝ ਜੰਮ ਗਿਆ, ਕੁਝ ਮਰ ਗਿਆ, ਪਰ ਕੌਮਾਂ ਕਦੇ ਨਹੀਂ ਮਰਦੀਆਂ ਹੁੰਦੀਆਂ ਜੇ ਉਹਨਾਂ ਦੇ ਅਗਲੇ ਆਉਣ ਵਾਲੇ ਜਿਹੜੇ ਮਤਲਬ ਕਿ ਵਾਰਸ ਨੇ, ਉਹ ਆਪਣੀ ਕੌਮ ਦੇ ਮੁਤਾਬਕ ਜਿਉਣ। ਦੀਪ ਸਿੱਧੂ ਨੂੰ ਵੀ ਧਿਆਨ ਨਾਲ ਸੁਣਿਆ ਕਰੋ, ਸਿੱਧੂ ਮੂਸੇਵਾਲੇ ਨੂੰ ਵੀ ਧਿਆਨ ਨਾਲ ਸੁਣਿਆ ਕਰੋ, ਤੇ ਇਹਨਾਂ ਸਾਰਿਆਂ ਦੀ ਗੱਲ ਕਰਨ ਵਾਲਾ ਸਰਦਾਰ ਸਿਮਰਨਜੀਤ ਸਿੰਘ ਮਾਨ, ਕਦੇ ਬੱਚਿਓ YouTube ਚੋਂ ਕੱਢ ਕੇ ਆਪਣੀਆਂ ਭੈਣਾਂ, ਭਰਾਵਾਂ, ਮਾਵਾਂ, ਪਿਤਾ ਜੀ ਨੂੰ ਸਾਰਿਆਂ ਨੂੰ ਦਿਖਾਓ ਕਿ ਸਿਮਰਨਜੀਤ ਸਿੰਘ ਮਾਨ ਜੇ ਸੰਗਤ ਨੇ ਚੁਣ ਕੇ ਭੇਜਿਆ, ਸੌਦੇਬਾਜ਼ੀ ਉਹ ਵੀ ਕਰ ਸਕਦਾ ਸੀ ਜਾ ਕੇ, ਉਹਨੇ ਜਾ ਕੇ ਕੀਤਾ ਕੀ ਹੈ? ਆ 1.5 ਸਾਲ ਪਹਿਲਾਂ ਦੀ ਗੱਲ ਹੈ, ਹਜੇ ਤਾਂ ਉਹ ਐਮਪੀ ਹੈਗੇ ਨੇ। 1.5 ਸਾਲ ਵਿੱਚ ਉਹਨਾਂ ਨੇ ਇੱਕ ਫਿਰ ਇਤਿਹਾਸ ਸਿਰਜ ਦਿੱਤਾ ਹੈ ਕਿ ਸਾਡੇ ਮੁੰਡੇ ਤੁਸੀਂ ਇੰਡੀਆ 'ਚ ਕਿਉਂ ਮਾਰੇ, ਕਿਹਨੇ ਮਾਰੇ? ਹਕੂਮਤ ਨੇ। ਪਾਰਲੀਮੈਂਟ 'ਚ ਕਿਹਾ, ਉਹਨਾਂ ਦੇ ਮੂੰਹ ਤੇ ਬੈਠ ਕੇ ਕਿਹਾ, ਤੇ ਵਿਦੇਸ਼ਾਂ 'ਚ ਕਿਉਂ ਮਾਰੇ ਨੇ? ਚਾਹੇ ਅਵਤਾਰ ਸਿੰਘ ਖੰਡਾ ਹੈ, ਚਾਹੇ ਹਰਦੀਪ ਸਿੰਘ ਨਿੱਜਰ ਹੈ, ਚਾਹੇ ਪਰਮਜੀਤ ਸਿੰਘ ਪੰਜਵਾੜਾ ਹੈ, ਜਿੰਨੇ ਵੀ ਮੁੰਡੇ ਸਾਡੇ ਜਾਂ ਨਿਖਿਲ ਗੁਪਤੇ ਰਾਹੀਂ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ ਗੁਰਪਤਵੰਤ ਸਿੰਘ ਪੰਨੂ ਦੀ, ਇਹ ਸਾਰਾ ਕੁਝ ਰਿਕਾਰਡ ਤੇ ਹੈ। ਪਰ ਇਹਦਾ ਜਵਾਬ ਕਿਹਨੇ ਦਿੱਤਾ ਹੈ? ਪੰਜਾਬ ਵੱਲੋਂ, ਮੈਂ ਕੌਮ ਤੇ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਵੱਲੋਂ ਤੇ ਕੌਮ ਵੱਲੋਂ ਇਹਦਾ ਜਵਾਬ ਕਿਹਨੇ ਦਿੱਤਾ ਹੈ? ਸਿਰਫ ਤੇ ਸਿਰਫ ਸਿਮਰਨਜੀਤ ਸਿੰਘ ਮਾਨ ਨੇ। 12 ਐਮਪੀ ਹੋਰ ਬੈਠੇ ਸੀ ਪੰਜਾਬ ਦੇ ਸਿਮਰਨਜੀਤ ਸਿੰਘ ਮਾਨ ਦੇ ਨਾਲ, ਉਹਨਾਂ ਚੋਂ ਕੋਈ ਇੱਕ ਵੀ ਕੁਸਕਿਆ? ਉਹਦੇ 'ਚ ਹੀ ਸੁਖਬੀਰ ਸਿੰਘ ਬਾਦਲ ਬੈਠਾ ਸੀ, ਉਹਦੇ ਵਿੱਚ ਹੀ ਹਰਸਿਮਰਤ ਕੌਰ ਬਾਦਲ ਬੈਠੀ ਸੀ। ਨਾ ਤਾਂ ਉਹਨਾਂ ਨੇ ਆਪ ਇਹ ਮਸਲੇ ਉਠਾਏ ਸਿੱਖਾਂ ਦੇ, ਤੇ ਨਾ ਹੀ ਉਹਨਾਂ ਨੇ ਕਿਹਾ ਵੀ ਸਿਮਰਨਜੀਤ ਸਿੰਘ ਮਾਨ ਜੋ ਕਹਿ ਰਹੇ ਨੇ ਉਹ ਬਿਲਕੁਲ ਠੀਕ ਆ, ਅਸੀਂ ਸਮਰਥਨ ਕਰਦੇ ਹਾਂ। ਜੇ ਸਮਰਥਨ ਹੀ ਕਰ ਦਿੰਦੇ ਫਿਰ ਵੀ ਅਸੀਂ ਕਹਿੰਦੇ ਹਾਂ ਯਾਰ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ। ਤੇ ਅਖੀਰਲੀ ਗੱਲ ਜਿਹੜੀ ਉਹਨਾਂ ਨੇ ਆਪ ਪ੍ਰਗਟ ਕਰ ਦਿੱਤੀ ਹੈ ਆ ਤੁਹਾਡਾ ਇੱਕ ਬੱਚਾ ਜਿਹੜਾ ਤੁਹਾਡੇ ਬੱਚਿਆਂ ਨੂੰ ਨਸ਼ੇ ਛੁਡਾ ਕੇ ਅੰਮ੍ਰਿਤ ਛਕਾ ਰਿਹਾ ਸੀ, ਉਸ ਅੰਮ੍ਰਿਤ ਛਕਾਉਂਦੇ ਬੱਚੇ ਨੂੰ ਧੋਖੇ ਨਾਲ ਗ੍ਰਿਫਤਾਰ ਕਰਕੇ 3000 ਕਿਲੋਮੀਟਰ ਦੂਰ ਡਿਬਰੂਗੜ੍ਹ ਦੇ ਵਿੱਚ ਕੈਦ ਕਰਤਾ। ਕੀ ਪੰਜਾਬ ਦੇ ਵਿੱਚ ਕੋਈ ਹੋਰ FIR ਦਰਜ ਨਹੀਂ ਹੈ ਕਿਸੇ ਤੇ? ਪਰ ਕਿੰਨਿਆਂ ਕੁ ਨੂੰ ਡਿਬਰੂਗੜ੍ਹ ਭੇਜਿਆ ਜਾਂਦਾ ਹੈ? ਕੀ ਅੰਮ੍ਰਿਤਪਾਲ ਤੇ ਉਹਦੇ ਨਾਲ ਜਿਹੜੇ ਸਾਥੀ ਨੇ, ਉਹਨਾਂ ਨੂੰ ਉਹਨਾਂ ਦੀਆਂ ਮਾਵਾਂ ਭੈਣਾਂ ਨੇ ਮਿਲਣਾ ਨਹੀਂ? ਉਹ ਕਿਉਂ 3000 ਕਿਲੋਮੀਟਰ ਜਾਣ ਉਹਨਾਂ ਨਾਲ ਮੁਲਾਕਾਤ ਕਰਨ? ਅੱਜ ਉਹ ਮੋਰਚਾ ਲਾ ਕੇ ਬੈਠੇ ਰਹੇ ਨੇ 2 ਮਹੀਨੇ ਕਿ ਮੰਗ ਕੀ ਸੀ ਕਿ ਇਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਕੈਦ ਕਰ ਦਿਓ। ਸੋ ਇਹ ਸਾਰੀਆਂ ਗੱਲਾਂ ਧਿਆਨ ਵਾਲੀਆਂ ਨੇ। ਤੁਹਾਡੀ ਪਾਰਟੀ ਦੇ ਫਿਰ ਵੀ ਕਿਰਦਾਰ ਦਿਖਾਇਆ। ਜਦੋਂ ਅੰਮ੍ਰਿਤਪਾਲ ਸਿੰਘ ਜੀ ਨੂੰ ਖੜਾ ਕੀਤਾ ਗਿਆ, ਉਸ ਤੋਂ ਬਾਅਦ ਅਸੀਂ ਹਰਪਾਲ ਸਿੰਘ ਬਲੇਰ, ਸਾਡਾ ਖੜਾ ਕੀਤਾ ਹੋਇਆ ਉਮੀਦਵਾਰ, ਖਡੂਰ ਸਾਹਿਬ ਤੋਂ ਵਾਪਸ ਲਿਆ ਤੇ ਅਸੀਂ ਕਿਹਾ ਵੀ ਅੰਮ੍ਰਿਤਪਾਲ ਜੇ ਖੜ ਗਏ ਤਾਂ ਅਸੀਂ ਮਤਲਬ ਕਿ ਆਪਣਾ ਕੈਂਡੀਡੇਟ, ਪਰ ਬਾਦਲ ਦਲ ਨੇ ਆਪਣਾ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਦੇ ਖਿਲਾਫ ਖੜਾ ਦਿੱਤਾ। ਸੋ ਇਹ ਕਦੇ ਪਹਿਲੀ ਵਾਰ ਨਹੀਂ ਹੋਇਆ, ਇਹ ਬਹੁਤ ਵਾਰ ਕਰ ਚੁੱਕੇ ਨੇ। ਅਸੀਂ ਇਹਨਾਂ ਗੱਲਾਂ ਨੂੰ ਭੁੱਲਦੇ ਰਹੇ ਹਾਂ, ਉਹਨਾਂ ਨੂੰ ਵੋਟਾਂ ਪਾਉਂਦੇ ਰਹੇ ਹਾਂ। ਉਹ ਇੰਨੀ ਸ਼ਹਿ ਤੇ ਆ ਗਏ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਤੀ। ਅੱਜ ਜਿਹੜਾ ਕੋਟਕਪੂਰੇ ਅਦਾਲਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਬਹਿਬਲ ਕਲਾਂ ਦੇ ਸ਼ਹੀਦਾਂ ਦਾ ਜਿਹੜਾ ਮੁਕੱਦਮਾ ਚੱਲ ਰਿਹਾ ਹੈ, ਉਹਦੇ 'ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਵੀ ਹੈ, ਸੁਖਬੀਰ ਸਿੰਘ ਬਾਦਲ ਵੀ ਪੇਸ਼ੀਆਂ ਭੁਗਤਦਾ ਹੈ ਤੇ ਇਹਨਾਂ ਦਾ ਡੀਜੀਪੀ ਸੈਣੀ ਤੇ ਉਹ ਸਿਰਸੇ ਵਾਲਾ ਸਾਧ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜੀ ਇਹ ਕਹਾਣੀ ਰਚੀ ਸੀ, ਸਾਜ਼ਿਸ਼ ਰਚੀ ਸੀ, ਅੱਜ ਉਹ ਪ੍ਰਗਟ ਹੋ ਗਈ ਹੈ। ਜੇ ਫਿਰ ਵੀ ਆਪਾਂ ਸਿੱਖ ਕੌਮ, ਪੰਜਾਬ ਇਹਨਾਂ ਨੂੰ ਵੋਟਾਂ ਪਾਊਗਾ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਆਪਣਾ ਸੁਸਾਈਡ ਕਰ ਰਹੇ ਹਾਂ, ਆਪਣੇ ਪੈਰਾਂ ਤੇ ਕੁਹਾੜੇ ਮਾਰ ਰਹੇ ਹਾਂ। ਆਪਣੇ ਪੈਰਾਂ ਤੇ ਕੁਹਾੜਾ ਮਾਰ ਕੇ ਲੰਬੀ ਲੰਬਾਈ ਤੈਅ ਨਹੀਂ ਕੀਤੀ ਜਾ ਸਕਦੀ। ਜਦੋਂ ਪੈਰ ਜ਼ਖਮੀ ਹੈ ਤਾਂ ਆਪਾਂ ਅੱਗੇ ਨਹੀਂ ਚੱਲ ਸਕਾਂਗੇ, ਪਰ ਕੌਮ ਨੇ ਅੱਗੇ ਵਧਣਾ ਹੈ। ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਅਚੇਤ ਹੀ, ਜਿਹੜਾ ਅੱਜ ਲੋਕਾਂ ਨੂੰ ਪਤਾ ਵੀ ਨਹੀਂ, ਇੱਥੇ ਵੀ ਆਪਣੇ ਬੱਚਿਆਂ ਦੀ ਰੱਖਿਆ ਕੀਤੀ ਹੈ। ਜਿਹੜੀ ਮੈਂ ਕਿਹਾ ਪਾਰਲੀਮੈਂਟ 'ਚ ਬੋਲੇ ਨੇ, ਕਿਉਂ ਮਾਰਿਆ ਦੀਪ ਸਿੱਧੂ, ਉਹਦੀ ਇਨਕੁਆਇਰੀ ਕਰਾਓ, ਕਿਉਂ ਸਿੱਧੂ ਮੂਸੇਵਾਲਾ ਸ਼ਹੀਦ ਕੀਤਾ ਹੈ। ਤੇ ਨਾਲ ਵਿਦੇਸ਼ਾਂ ਵਿੱਚ ਵੀ ਜਿਹੜੇ ਬੱਚੇ ਇੱਥੋਂ ਮਜਬੂਰ ਹੋ ਕੇ ਅੱਜ ਵਿਦੇਸ਼ਾਂ 'ਚ ਜਾ ਰਹੇ ਨੇ, ਉਹਨਾਂ ਨੂੰ ਵੀ ਇੱਕ ਚਿੱਠੀ ਦੇ ਕੇ, ਇੱਕ ਲੜਾਈ ਲਾ ਕੇ, ਜਿਹੜੀ ਇਹ ਸਾਰੀ ਪਾਰਟੀ ਲੜਾਈ ਲੜ ਰਹੀ ਹੈ, ਇਹਦਾ ਇੱਕ ਚਿੱਠੀ ਦੇ ਰੂਪ ਦੇ ਵਿੱਚ ਮਾਨਤਾ ਮਿਲੀ ਹੈ ਬਾਹਰਲੇ ਮੁਲਕਾਂ ਦੇ ਵਿੱਚ।
ਜੇ ਮਾਨ ਸਾਹਿਬ ਦੀ ਪਾਰਟੀ ਨੂੰ ਵੱਧ ਵੋਟਾਂ ਆਉਣ ਤਾਂ ਆਪਣੇ ਬੱਚੇ ਪੱਕੇ ਹੋਣਗੇ।
ਮਤਲਬ ਕਿ ਜਿਹੜੀ ਉਹ ਚਿੱਠੀ ਮਿਲੀ ਹੈ, ਉਹ ਸਾਡੇ ਸਾਰਿਆਂ ਦੇ ਲਗਾਤਾਰ 40 ਸਾਲ ਕੀਤੇ ਜਾ ਰਹੇ ਸੰਘਰਸ਼ ਵਿੱਚੋਂ ਨਿਕਲੀ ਆ ਚਿੱਠੀ, ਜਿਹਦੇ ਨਾਲ ਤੁਹਾਡੇ ਬੱਚੇ ਅੱਜ ਵੀ ਪੱਕੇ ਹੁੰਦੇ। ਹੁਣ ਜੇ ਮਾਨ ਸਾਹਿਬ ਦੀਆਂ ਵੋਟਾਂ, ਚਾਹੇ ਉਹ ਮੇਰੇ ਰੂਪ 'ਚ ਨਿਕਲਣ ਜਾਂ ਜਿੰਨੇ ਵੀ ਸਾਡੇ ਪੰਜਾਬ 'ਚ ਖੜੇ ਨੇ ਜਾਂ ਖੁਦ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਦੁਨੀਆ ਦੀਆਂ ਸਰਕਾਰਾਂ ਨੇ ਇਹ ਦੇਖਣਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਕੋਈ ਵੋਟ ਵੀ ਪੈਂਦੀ ਹੈ, ਇਹਦੀ ਚਿੱਠੀ ਅੱਗੇ ਚਲਵਾਈਏ ਕਿ ਨਾ ਚਲਾਈਏ, ਇਹਨੂੰ ਆਪਣੇ ਲੋਕ ਵੀ ਵੋਟ ਪਾਉਂਦੇ ਨੇ। ਸੋ ਆਪਣੇ ਬੱਚਿਆਂ ਦੇ ਇੱਥੇ ਭਵਿੱਖ ਵਾਸਤੇ ਤੇ ਵਿਦੇਸ਼ਾਂ 'ਚ ਭਵਿੱਖ ਵਾਸਤੇ ਤੁਹਾਡੀ ਤੇ ਮੇਰੀ ਸਾਰਿਆਂ ਦੀ ਇੱਕ ਸਾਂਝੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪਾਰਟੀ ਦੇ ਵੋਟ ਨੂੰ ਇੰਨਾ ਵਧਾ ਦਈਏ ਕਿ ਸਰਕਾਰਾਂ ਬਾਹਰਲੀਆਂ ਖੁਸ਼ ਹੋ ਜਾਣ ਕਿ ਅਸੀਂ ਜੇ ਇਹਨਾਂ ਨੂੰ ਚਿੱਠੀ ਦਿੰਨੇ ਆ ਤੇ ਇਹਦੇ ਲੋਕ ਵੀ ਇਹਦੇ ਨਾਲ ਖੜੇ। ਇਹ ਵੋਟ ਤੁਹਾਨੂੰ ਤੁਹਾਡੇ ਕਰਕੇ ਤੇ ਮੇਰੇ ਕਰਕੇ, ਆਪਣੇ ਬੱਚਿਆਂ ਦੇ ਭਵਿੱਖ ਕਰਕੇ ਇੱਥੇ ਵੀ ਤੇ ਉੱਥੇ ਵੀ ਪਾਉਣੀ ਪਏਗੀ। ਸੋ ਇਹੋ ਜਿਹੀਆਂ ਤਰਾਸਦੀਆਂ ਜਿਹੜੀਆਂ ਗੱਲਾਂ ਮੈਂ ਜਾਂ ਮੇਰੇ ਲੀਡਰਾਂ ਨੇ ਤੁਹਾਡੇ ਨਾਲ ਕੀਤੀਆਂ ਨੇ, ਮੈਂ ਉਹਨਾਂ ਦੇ ਵਿੱਚੋਂ ਬਸ ਇਹੀ ਗੁਜ਼ਾਰਿਸ਼ ਕਰਦਾ ਕਿ ਆਹ ਇੱਕ ਸਮਾਂ ਆਇਆ ਹੈ, ਹਿੰਦੂਵਾਦ ਆਪਣੇ ਜ਼ੋਰ ਤੇ ਹੈ, ਬਾਕੀ ਪਾਰਟੀਆਂ ਆਪਣੇ ਜ਼ੋਰ ਤੇ ਨੇ, ਤੁਹਾਡਾ ਕੋਈ ਨਹੀਂ। ਤੁਹਾਡੇ ਜਦ ਤੱਕ ਤੁਸੀਂ ਆਪ ਨਹੀਂ ਹੋਏ ਤਾਂ ਕਿਸੇ ਨੇ ਤੁਹਾਡੇ ਨਾਲ ਨਹੀਂ ਖੜਨਾ। ਜਦੋਂ ਆਪ ਖੜ ਜਾਓਗੇ, ਇਸ ਮੁਲਕ ਦੇ ਵਿੱਚ ਮੈਂ ਦੋ ਉਦਾਹਰਨਾਂ ਸਿਰਫ ਦੇ ਕੇ ਆਪਣੀ ਜਗ੍ਹਾ ਲੈਣਾ। ਇੱਕ ਸਟੇਟ ਹੈ ਤਾਮਿਲਨਾਡੂ, ਇੱਕ ਸਟੇਟ ਹੈ ਬੰਗਾਲ। ਇਹਨਾਂ ਦੋਹਾਂ ਸਟੇਟਾਂ ਦੀ ਜਿਹੜੀ ਲੀਡਰਸ਼ਿਪ ਹੈ ਉਹ ਆਪਣੇ ਲੋਕਾਂ ਕਰਕੇ ਖੜਦੀ ਹੈ। ਸਾਡੀ ਲੀਡਰਸ਼ਿਪ ਦਿੱਲੀ ਨਾਲ ਖੜਦੀ ਹੈ, ਉਹਨਾਂ ਦੀ ਲੀਡਰਸ਼ਿਪ ਆਪਣੇ ਲੋਕਾਂ ਨਾਲ ਖੜਦੀ ਹੈ। ਉਹ ਸਿਆਸਤ ਅਸੀਂ ਘੜਨਾ ਚਾਹੁੰਦੇ ਹਾਂ। ਪਿਛਲੇ 40 ਸਾਲ ਤੋਂ ਲੱਗੇ ਹਾਂ ਕਿ ਪੰਜਾਬ ਦੀ ਆਪਣੀ ਇੱਕ ਸਿਆਸਤ ਹੋਣੀ ਚਾਹੀਦੀ ਹੈ, ਸਿੱਖਾਂ ਦੀ ਆਪਣੀ ਇੱਕ ਸਿਆਸਤ ਹੋਣੀ ਚਾਹੀਦੀ ਹੈ। ਉਹ ਤੁਹਾਡੇ ਸਿਰ ਤੇ ਹੀ ਹੈ। ਜੇ ਤੁਸੀਂ ਅੱਜ ਤੋਂ ਤਹੱਈਆ ਕਰ ਲਓ ਕਿ ਜਿੱਥੇ ਕਿਤੇ ਵੀ ਤੁਹਾਡੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਜਾਂ ਬੱਚੀਆਂ ਸਾਡੀਆਂ ਵਿਆਹੀਆਂ ਨੇ ਜਾਂ ਸਾਡੇ ਘਰ ਆਈਆਂ ਨੇ ਵਿਆਹ ਕੇ, ਉੱਥੇ ਜਿੱਥੇ ਵੀ ਕਿਤੇ ਆਪਣਾ ਜ਼ੋਰ ਹੈ, ਜਿਵੇਂ ਆ ਸਹਿਜਪੁਰਾ ਸਾਹਿਬ ਨੇ ਕਿਹਾ, ਇਸ ਪਿੰਡ ਵੀ ਸਭ ਦੀਆਂ ਇੱਕ ਦੂਜੇ ਦੇ ਪਿੰਡ 'ਚ ਰਿਸ਼ਤੇਦਾਰੀਆਂ ਹੈਗੀਆਂ ਨੇ, ਉਹ ਉਹਨਾਂ ਨੂੰ ਸਮਝਾਈਏ। ਤੇ ਇੱਕ ਗੱਲ ਸਹਿਜਪੁਰਾ ਵੱਲ ਉਂਗਲ ਕੀਤੀ ਹੈ, ਮੈਨੂੰ ਯਾਦ ਆ ਗਈ। ਕਿਸੇ ਵਕਤ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਵੱਲ ਨੂੰ ਆਉਣ ਲੱਗਿਆ ਤਾਂ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਯਾਦ ਆ ਗਿਆ ਕਿ ਜਦੋਂ ਮਾਝੇ ਦੇ ਸਰਦਾਰ ਤੇਰੇ ਵੱਲ ਨੂੰ ਤੁਰੇ ਨਾ, ਉਸ ਤੋਂ ਬਾਅਦ ਸਰਹੰਦ ਤੇ ਹਮਲਾ ਕਰੀਂ। ਉਹਨਾਂ ਤੁਸੀਂ ਵੀ ਮਾਝੇ ਵਾਲੇ ਸਰਦਾਰਾਂ ਚ ਆਉਂਦੇ ਹੋ। ਇਹ ਗੱਲ ਸੱਚੇ ਪਾਤਸ਼ਾਹ ਨੇ ਵੀ ਬੰਦਾ ਸਿੰਘ ਬਹਾਦਰ ਨੂੰ ਕਹੀ ਕਿ ਔਖੀ ਘੜੀ ਤੁਹਾਡੇ ਨਾਲ ਮਝੈਲ ਖੜਨਗੇ ਤਾਂ ਹਮਲਾ ਕਰਿਓ। ਮੈਂ ਇਹ ਨਹੀਂ ਕਹਿੰਦਾ ਕਿ ਮਾਲਵੇ ਵਾਲੇ ਨਹੀਂ ਖੜਦੇ, ਮਾਲਵੇ ਵਾਲੇ ਜਿਤਾ ਰਹੇ ਨੇ, ਵਿੱਚੇ ਮਝੈਲ ਨੇ, ਵਿੱਚੇ ਮਲਵਈ ਨੇ, ਉਹ ਸਾਰੇ ਜਿਤਾ ਰਹੇ ਨੇ। ਪਰ ਮੈਨੂੰ ਯਾਦ ਆਇਆ ਕਿ ਪਿਛਲੀ ਇਲੈਕਸ਼ਨ ਜਿਹੜੀ 2 ਸਾਲ ਪਹਿਲਾਂ ਤੁਸੀਂ ਵੀ ਵੋਟਾਂ ਪਾਈਆਂ ਨੇ, ਜਿਹੜੀ ਐਮਐਲਏ ਦੀ ਆਪਾਂ ਲੜੀ ਹੈ, ਉਦੋਂ ਵੀ ਤੁਹਾਡੀ ਪਾਰਟੀ, ਤੁਹਾਡੇ ਇਸ ਸਮਾਣੇ ਨੇ ਇੱਕ ਬੜੀ ਵੱਡੀ ਉਦਾਹਰਨ ਪੇਸ਼ ਕੀਤੀ ਹੈ। ਅਸੀਂ ਸਾਰੇ ਰਾਜਪਾਲ ਸਿੰਘ ਭਿੰਡਰ ਦੀ ਡੈਥ ਹੋ ਗਈ ਅਚਾਨਕ, ਅਸੀਂ ਉਹਦਾ ਸੰਸਕਾਰ ਕਰ ਰਹੇ ਸੀ। ਉਸ ਸ਼ਮਸ਼ਾਨ ਘਾਟ ਤੁਹਾਡੇ ਸਮਾਣੇ, ਬਹੁਤਾ ਦੂਰ ਨਹੀਂ, ਸਮਾਣੇ ਦਾ ਜਿਹੜਾ ਸ਼ਮਸ਼ਾਨ ਘਾਟ ਹੈ, ਸ਼ਮਸ਼ਾਨ ਘਾਟ ਤੇ ਬੈਠ ਕੇ ਫੈਸਲਾ ਕੀਤਾ ਕਿ ਸਾਡਾ ਉਮੀਦਵਾਰ ਚੜ੍ਹਾਈ ਕਰ ਗਿਆ ਹੈ, ਕੱਲ੍ਹ ਤੋਂ ਅਗਲਾ ਦਿਨ ਲਾਸਟ ਹੈ ਪੇਪਰਾਂ ਵਾਲਾ, ਤੇ ਮਾਨ ਸਾਹਿਬ ਦਾ ਹੁਕਮ ਹੈ ਕਿ ਇਲੈਕਸ਼ਨ ਆਪਾਂ ਲੜਨੀ ਹੈ। ਉਸੇ ਸ਼ਮਸ਼ਾਨ ਘਾਟ 'ਚ ਬੈਠ ਕੇ ਅਸੀਂ ਮੀਟਿੰਗ ਕੀਤੀ ਹੈ। ਸਾਹਮਣੇ ਰਾਜਪਾਲ ਸਿੰਘ ਦੀ ਚਿਖਾ ਜਲ ਰਹੀ ਸੀ। ਇਹ ਸਿੱਖਾਂ ਵਾਲੀ ਉਦਾਹਰਨ ਸਾਡੀ ਪਾਰਟੀ ਨੇ ਤੁਹਾਡੇ ਸਮਾਣੇ ਦੇ ਵਿੱਚ ਤੁਹਾਡੇ ਸਿਰ ਤੇ ਪੇਸ਼ ਕੀਤੀ ਹੈ ਤੇ ਹਰਦੀਪ ਸਿੰਘ ਨੂੰ ਬੇਨਤੀ ਕੀਤੀ ਕਿ ਹੁਣ ਤੂੰ ਭਾਈ ਇੱਕ ਦਿਨ ਦਾ ਟਾਈਮ ਹੈ, ਆਪਣੇ ਕਾਗਜ਼ ਪੱਤਰ ਸੁਧਾਰ ਲੈ ਤੇ ਤੂੰ ਖੜਾ ਹੋਣਾ ਹੈ, ਕਿਉਂਕਿ ਪਾਰਟੀ ਪ੍ਰਧਾਨ ਦਾ ਹੁਕਮ ਹੈ ਕਿ ਮੈਂ ਆਪਣੇ ਬੰਦੇ ਨੂੰ ਚੋਣ ਲੜਾਉਣੀ ਲੜਾਉਣੀ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਾਰੀ ਪਾਰਟੀ ਨੇ ਉਸ ਵਕਤ ਹਾਂ ਕਰਕੇ ਸਰਦਾਰ ਹਰਦੀਪ ਸਿੰਘ ਸਹਿਜਪੁਰਾ ਨੂੰ MLA ਦੀ ਟਿਕਟ ਦਿੱਤੀ, ਖੜਾਈ, ਇਹਨਾਂ ਨੇ ਹਾਂ ਕੀਤੀ। ਇਹ ਮੈਨੂੰ ਯਾਦ ਆਉਂਦਾ ਹੈ ਕਿ ਜਦੋਂ ਔਖੀ ਘੜੀ ਹੁੰਦੀ ਹੈ, ਜਦੋਂ ਕੋਈ ਲੀਡਰ ਜਿੱਥੇ ਵੀ ਉਹ ਹੈ, ਉਹ ਜਦੋਂ ਇਹ ਬੀੜਾ ਚੁੱਕਦਾ ਹੈ ਕਿ ਹਾਂ ਮੈਂ ਅੱਗੇ ਹੋ ਕੇ ਲੜੂੰਗਾ, ਇਹਨੂੰ ਪਤਾ ਸੀ ਕਿ ਬੜਾ ਮੁਸ਼ਕਲ ਹੈ, ਇਹਨੂੰ ਪਤਾ ਸੀ ਕਿ ਮੇਰੇ ਕੋਲ ਪੈਸੇ ਨਹੀਂ ਨੇ, ਪਰ ਜਦੋਂ ਕੌਮ ਨੇ ਹੁਕਮ ਕੀਤਾ, ਜਦੋਂ ਪਾਰਟੀ ਨੇ ਹੁਕਮ ਕੀਤਾ, ਇਹ ਖੜ੍ਹਿਆ। ਇਹ ਕੋਈ ਲੁਕਵੀਂ ਛਿਪਵੀਂ ਗੱਲ ਨਹੀਂ, ਇਹਨਾਂ ਪਿੰਡਾਂ 'ਚ ਹੀ ਆਇਆ ਤੇ ਇਹਨਾਂ ਪਿੰਡਾਂ 'ਚ ਹੀ ਆ ਕੇ ਵੋਟਾਂ ਮੰਗੀਆਂ ਨੇ। ਸੋ ਮੈਂ ਸਾਰੀਆਂ ਗੱਲਾਂ ਆਪ ਜੀ ਦੀ ਨਜ਼ਰ ਕੀਤੀਆਂ ਨੇ, ਜੇ ਹੋਰ ਟਾਈਮ ਕਦੇ ਮਿਲੂਗਾ ਫਿਰ ਵੀ ਕਰਾਂਗੇ, ਪਰ ਇਹਨਾਂ ਸਾਰਿਆਂ ਤੇ ਵਿਚਾਰ ਕਰੋ। ਸਰਦਾਰ ਹਰਜੀਤ ਸਿੰਘ ਬਹੁਤ ਉੱਦਮ ਦੇ ਨਾਲ ਪਿੰਡ ਦੇ ਵਿੱਚ ਕਰ ਰਹੇ ਨੇ। ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਹੋਰ ਜ਼ਿਆਦਾ ਵੱਧ ਕੇ ਜਿੱਥੇ ਵੀ ਕਿਤੇ ਇਹਨਾਂ ਪਿੰਡ ਵਾਲਿਆਂ ਦੀ ਹੈਗੀ ਲੋੜ, ਲੈ ਕੇ ਜਾਓ ਜਾਂ ਉੱਥੋਂ ਲੈ ਕੇ ਆਓ, ਤਾਂ ਜੋ ਇਹ ਜਿਹੜੀ ਮੂਵਮੈਂਟ ਹੈ ਇਹ ਇੰਨੀ ਅੱਗੇ ਵੱਧ ਜਾਵੇ ਕਿ ਆਪਾਂ ਜਿੱਤ ਵੱਲ ਜਿਹੜੇ ਦਿਸ ਰਹੇ ਹਾਂ ਉਹ ਪੂਰੀ ਤੌਰ ਤੇ ਜਿੱਤ ਕਰੀਏ। ਤੇ ਪੈਸੇ ਦੀ ਸਾਨੂੰ ਘਾਟ ਹੈ, ਜੇ ਪੈਸੇ ਕਰਕੇ ਸਾਡਾ ਕੋਈ ਚੀਜ਼ ਸੁਨੇਹਾ ਤੁਹਾਡੇ ਕੋਲ ਨਾ ਪਹੁੰਚ ਸਕਿਆ ਤਾਂ ਉਹਨੂੰ ਮਾਫ ਕਰਿਓ। ਤਿਲ ਫੁੱਲ ਬੇਸ਼ੱਕ ਮੈਨੂੰ ਦਿਓ, ਚਾਹੇ ਕੋਈ 100 ਰੁਪਇਆ ਦੇਵੇ, ਕੋਈ 1000 ਦੇਵੇ, ਹਰਜੀਤ ਸਿੰਘ ਰਾਹੀਂ ਕਿਸੇ ਵਕਤ ਤੁਹਾਨੂੰ ਚੰਗਾ ਲੱਗਿਆ, ਇਹ ਵੀ ਮੈਂ ਤੁਹਾਡੇ ਤੋਂ ਮੰਗ ਕੇ ਜਾਣਾ, ਕਿਉਂਕਿ ਕੌਮ ਦੀ ਲੜਾਈ ਜਿਹੜੀ ਹੈ ਉਹ ਸੰਗਤ ਦੀ ਤਨ ਮਨ ਧਨ ਤਿੰਨੇ ਹੀ ਅਸੀਂ ਤੁਹਾਡੇ ਤੋਂ ਮੰਗਦੇ ਹਾਂ, ਕਿਉਂਕਿ ਸਾਨੂੰ 40 ਸਾਲ ਦੇ ਵਿੱਚ ਬਹੁਤ ਕੁਝ ਐਸਾ ਸਮਾਂ ਆਇਆ ਹੈ ਕਿ ਸਾਡੇ ਕੋਲ ਪੈਸੇ ਦੀ ਵੱਡੀ ਕਮੀ ਹੈ। ਫਿਰ ਅਸੀਂ ਨਸ਼ਾ ਨਹੀਂ ਵੇਚਿਆ, ਫਿਰ ਅਸੀਂ ਰੇਤਾ ਬਜਰੀ ਨਹੀਂ ਵੇਚਿਆ, ਅਸੀਂ ਸ਼ਰਾਬ ਦੇ ਠੇਕੇਦਾਰ ਨਾਲ ਸਮਝੌਤੇ ਨਹੀਂ ਕੀਤੇ, ਇਸ ਕਰਕੇ ਸਾਡੇ ਜੇਬੇ ਖਾਲੀ ਨੇ, ਦਿਲ ਭਰੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।